ਤੁਹਾਡਾ ਜਿਹੜਾ ਮਹੱਲਾ ਵਾਲੇ ਦੇ ਵਿੱਚ ਹਾਦਸਾ ਵਾਪਰਿਆ, ਉਹ ਕਿਵੇਂ ਵਾਪਰਿਆ, ਕੀ ਕਾਰਨ?
ਜੀ, ਮੇਰਾ ਨਾਮ ਵਿਕਰਮ ਹੈ ਤੇ ਅਸੀਂ ਉੱਥੇ ਮੁਹੱਲੇ 'ਚ ਖੜੇ ਹੋਏ ਤੇ ਕਿਸੇ ਨੇ ਸਾਨੂੰ ਨਾ ਕਿਹਾ ਵੀ ਇੱਥੇ ਪਤਾ ਨਹੀਂ ਕੀ ਹੋ ਗਿਆ ਕਿ ਅੱਛਾ ਉੱਧਰ ਨੂੰ ਭੱਜਿਆ ਜਾਂਦਾ, ਤੇ ਅਸੀਂ ਦੋਵੇਂ ਭੱਜ ਗਏ। ਸਾਡੇ ਅੱਗੇ ਅੱਗੇ ਸੀਗਾ ਰਕੇਸ਼, ਅਸੀਂ ਜਾ ਕੇ ਵੇਖਿਆ ਤੇ accident ਹੋਇਆ ਪਿਆ ਸੀਗਾ। ਫਿਰ ਮੈਂ ਤੇ ਚਾਚੇ ਨੇ ਤੇ ਇੱਕ ਮੇਰੇ ਨਾਲ ਚਾਚਾ ਚਾਨਾ, ਅਸੀਂ ਚੱਕਿਆ ਜਾ ਕੇ ਉੱਥੇ ਨੂੰ ਪਹਿਲਾਂ ਜਾ ਕੇ ਫਿਰ ਹਸਪੀਟਲ ਲੈ ਕੇ।
ਕਿਸ ਤਰ੍ਹਾਂ ਹੋਇਆ ਇਹ accident, ਕਿਸ ਚੀਜ਼ ਨਾਲ ਹੋਇਆ, ਕਿਵੇਂ ਹੋਇਆ?
ਇਹ ਬੱਸ ਨਾਲ ਹੋਇਆ ਜੀ accident.
ਤੇ ਇਹ ਜਿਹੜਾ ਜਿਨ੍ਹਾਂ ਦਾ accident ਹੋਇਆ, ਇਹ ਕਿੱਥੇ ਜਾ ਰਹੇ ਸੀ?
ਇਹ ਬੱਚੇ ਨੂੰ ਚਾਚਾ ਮੇਰਾ ਨਾ ਆਪਦੇ ਮੁੰਡੇ ਨੂੰ ਸਕੂਲ ਛੱਡਣ ਜਾ ਰਿਹਾ ਸੀਗਾ ਤੇ ਬੱਸ ਆਊਟ ਸਾਈਡ ਆਉਂਦੀ ਪਈ ਸੀ, ਇਹ ਆਪਦੇ ਸਹੀ ਹੱਥ ਜਾਂਦਾ ਪਿਆ, ਬੱਸ ਵੀ ਆਊਟ ਸਾਈਡ ਆਉਂਦੀ ਪਈ ਸੀ, ਬਹੁਤ ਸਪੀਡ 'ਚ ਬੱਸ ਆਉਂਦੀ ਪਈ ਸੀ।
ਇਹਨਾਂ ਦੇ ਬੱਚੇ ਕਿੰਨੇ ਸੀ?
ਬੱਚੇ ਦੋ ਹੀ, ਕੁੜੀ ਮੁੰਡਾ ਜੀ।
ਹੋਰ ਪਰਿਵਾਰ ਦੇ ਵਿੱਚ ਕੌਣ?
ਪਰਿਵਾਰ ਚਾਚਾ ਹੈਗਾ, ਤਿੰਨ ਭਰਾ ਏ ਚਾਚੇ ਦੇ।
ਹਾਂਜੀ ਸ਼ਰਮਾ ਜੀ, ਇਹ ਜੋ ਹਾਦਸਾ ਵਾਪਰਿਆ ਹੈ, ਇਹਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ ਕਿ ਮਿੰਨੀ ਬੱਸ ਜੋ ਤੁਸੀਂ ਕਹਿ ਰਹੇ ਹੋ ਬਿਨਾਂ ਕਾਗਜ਼ਾਂ ਤੋਂ, ਕੀ ਮੰਗ ਕਰ ਰਹੇ ਹੋ?
ਅਸੀਂ ਦੇਖੋ ਜੀ, ਪ੍ਰਸ਼ਾਸਨ ਤੋਂ ਇਹ ਮੰਗ ਕਰ ਰਹੇ ਹਾਂ ਕਿ ਜੋ ਵੀ ਅੱਜ ਇੱਕ ਤਾਂ ਪਹਿਲਾਂ ਤਾਂ ਇਹ ਵੀ ਜਿਹੜਾ ਵੀ ਅੱਜ ਘਟਨਾਕ੍ਰਮ ਹੋਇਆ, ਬਹੁਤ ਹੀ ਦੁਖਦਾਈ ਘਟਨਾਕ੍ਰਮ ਹੈ, ਪਰ ਘਟਨਾਕ੍ਰਮ ਇਹ ਜਿਹੜਾ ਇਹ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਹੋਇਆ, ਕਿਉਂਕਿ ਜਿਹੜੀਆਂ ਬੱਸਾਂ ਨੂੰ ਅੱਜ 20-20 ਸਾਲ ਰੋਡ ਤੇ ਚੱਲਦੀ ਨੂੰ ਹੋ ਗਏ, ਜਿਨ੍ਹਾਂ ਦੇ ਕੋਈ ਕਾਗਜ਼ ਨਹੀਂ, ਕੋਈ ਡਾਕੂਮੈਂਟ ਪੂਰੇ ਨਹੀਂ, ਪਤਾ ਨਹੀਂ ਪਰਮਿਟ ਹੈਗੇ ਵੀ ਕਿ ਨਹੀਂ ਹੈਗੇ, ਕਾਗਜ਼ ਹੈਗੇ ਕਿ ਨਹੀਂ ਹੈਗੇ, ਉਹ ਬੱਸਾਂ ਜਿਹੜੀਆਂ ਡੈੱਡ ਪੋਜੀਸ਼ਨ ਦੇ ਵਿੱਚ ਹੈਗੀਆਂ ਨੇ, ਉਹ ਅੱਜ ਵੀ ਰੋਡ ਤੇ ਚੱਲਦੀਆਂ ਪਈਆਂ ਨੇ। ਜਿਹੜਾ ਸਭ ਤੋਂ ਵੱਡਾ ਕਾਰਨ ਜਿਹੜੀ ਇਹ ਜਿਹੜਾ ਹਾਦਸਾ ਹੁੰਦਾ, ਸਭ ਤੋਂ ਵੱਡਾ ਕਾਰਨ ਇਹ ਆ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਬੱਸਾਂ ਨੂੰ ਖਤਮ ਕੀਤਾ ਜਾਵੇ ਤੇ ਜਿਹੜੇ ਇਹਨਾਂ ਬੱਸਾਂ ਦੇ ਮਾਲਕ ਨੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਇਹਨੂੰ ਇੱਕ accident ਨਹੀਂ ਕਹਾਂਗੇ, ਅਸੀਂ ਤਾਂ ਇਹਨੂੰ ਇੱਕ ਮਰਡਰ ਕਹਾਂਗੇ, ਇਹ ਤਾਂ ਕਤਲ ਹੈ ਇੱਕ। ਕਿਉਂਕਿ ਜੇ ਬੱਸਾਂ ਬਾਉਂਡ ਕੀਤੀ ਹੁੰਦੀਆਂ ਤੇ ਅੱਜ ਇਹ ਬੱਸਾਂ ਰੋਡ ਤੇ ਨਾ ਚੱਲਦੀਆਂ, ਨਾ ਇਹ ਹਾਦਸਾ ਹੁੰਦਾ ਤੇ ਨਾ ਅੱਜ ਇੱਕ ਪਰਿਵਾਰ ਦੇ ਦੋ ਜੀ ਜਿਹੜੇ ਉਹ ਦੁਨੀਆ ਤੋਂ ਜਾਂਦੇ। ਸਾਡੀ ਪੁਰਜ਼ੋਰ ਮੰਗ ਹੈ ਕਿ ਇਹਦੇ ਜੋ ਵੀ ਤੇ ਮਾਲਕ ਹੈ ਉਹਨਾਂ ਨੂੰ ਕਾਰਵਾਈ ਕਰਕੇ ਪਰਚਾ ਦਰਜ ਹੋਣਾ ਚਾਹੀਦਾ ਹੈ, 302 ਦਾ ਪਰਚਾ ਦਰਜ ਹੋਣਾ ਚਾਹੀਦਾ, ਨਾ ਕਿ accident ਦਾ ਪਰਚਾ ਦਰਜ ਹੋਣਾ ਚਾਹੀਦਾ।
ਇਹ ਮਾਲਕ ਕਿੱਥੋਂ ਦਾ ਰਹਿਣ ਵਾਲਾ ਪਤਾ?
ਇਹਦੇ ਹਾਲੇ ਤੱਕ ਸਾਨੂੰ ਕੁਝ ਕਲੀਅਰ ਨਹੀਂ ਹੈ, ਜਦੋਂ ਵੀ ਸਾਨੂੰ ਕਲੀਅਰ ਪਤਾ ਲੱਗੇਗਾ ਅਸੀਂ ਜ਼ਰੂਰ ਤੁਹਾਨੂੰ ਫਾਰਵਰਡ ਕਰਾਂਗੇ ਗੱਲ।
ਸਾਡੇ ਕੋਲ ਅੱਜ ਮਾਰਨਿੰਗ 'ਚ ਦੋ ਰੋਡ ਸਾਈਡ accident ਪੇਸ਼ੈਂਟ ਆਏ ਸੀ। ਇੱਕ ਬਰੋਡ ਡੈਡ ਸੀ ਤੇ ਇੱਕ ਕ੍ਰਿਟੀਕਲ ਕੰਡੀਸ਼ਨ 'ਚ ਸੀ। ਦੋਵਾਂ ਦਾ accident ਇੱਥੇ ਹੋਇਆ, ਮੱਲਾਂ ਵਾਲੇ ਕੋਲ accident ਹੋਇਆ, ਰੋਡ ਸਾਈਡ accident ਹੋਇਆ। ਹੁਣ ਬੋਡੀਜ਼ ਦੋਵਾਂ ਦੀਆਂ, ਜਿਹੜਾ ਕ੍ਰਿਟੀਕਲ ਕੰਡੀਸ਼ਨ 'ਚੋਂ ਆਇਆ ਸੀ ਉਹ ਇੱਥੇ ਆ ਕੇ ਪੇਸ਼ੈਂਟ ਐਕਸਪਾਇਰ ਹੋ ਗਿਆ। ਦੋਵਾਂ ਦੀ ਬਾਡੀਜ਼ ਅਸੀਂ ਮੋਰਚਰੀ 'ਚੋਂ ਲਗਵਾ ਦਿੱਤੀਆਂ ਹੋਈਆਂ। ਹੁਣ ਪੁਲਿਸ ਪੇਪਰਸ ਦੀ ਵੇਟ ਆ, ਜਦੋਂ ਪੁਲਿਸ ਪੇਪਰ ਆ ਜਾਣਗੇ ਉਦੋਂ ਪੋਸਟਮਾਰਟਮ ਕਰਕੇ ਬਾਡੀਜ਼ ਹੈਂਡਓਵਰ ਕਰ ਦਾਂਗੇ।
ਇਹ ਹਾਦਸਾ ਵਾਪਰਿਆ ਮੱਲਾਂ ਵਾਲੇ ਦੇ ਵਿੱਚ ਤੇ ਪਿਓ ਤੇ ਪੁੱਤ ਦੀ ਇੱਕ ਜਾਨ ਚਲੀ ਗਈ ਹੈ accident ਦੇ ਵਿੱਚ, ਕਿਵੇਂ ਹੋਇਆ, ਕੀ ਕਾਰਨ ਹੈ?
ਵੀਰ ਜੀ, ਮੈਂ ਰਮੇਸ਼ ਅਟਵਾਲ, ਵਾਰਡ ਨੰਬਰ 13 ਤੋਂ ਐਮਸੀ ਜੀ, ਔਰ ਮੇਰੇ ਇਹਨਾਂ ਨਾਲ ਪਰਿਵਾਰਕ ਰਿਲੇਸ਼ਨ ਸੀਗੇ। ਇਸ ਲੜਕੇ ਦਾ ਨਾਮ ਰਮੇਸ਼ ਕੁਮਾਰ ਹੈ। ਘਰੋਂ ਬੱਚਿਆਂ ਨੂੰ ਸਕੂਲ ਛੱਡਣ ਜਾ ਰਿਹਾ ਸੀ। ਪਹਿਲਾਂ ਆਪਣੀ ਲੜਕੀ ਨੂੰ ਸਕੂਲ ਛੱਡ ਕੇ ਆ ਗਿਆ ਤੇ ਫਿਰ ਛੋਟੇ ਲੜਕੇ ਨੂੰ ਛੋਟੇ ਸਕੂਲ ਛੱਡਣ ਜਾ ਰਿਹਾ ਸੀਗਾ। ਇੱਕ ਬਹੁਤ ਹੀ ਤੇਜ਼ੀ ਦੇ ਨਾਲ ਬੱਸ ਆਈ ਔਰ ਦੋਨਾਂ ਪਿਓ ਪੁੱਤਰਾਂ ਦੀ ਡੈਥ ਹੋ ਗਈ ਜੀ accident ਨਾਲ।
ਕੀ ਮੰਗ ਕੀ ਹੁਣ ਪਰਿਵਾਰਕ ਮੈਂਬਰਾਂ ਦੀ?
ਸਾਡੀ ਇਹੀ ਮੰਗ ਹੈ ਜੀ ਵੀ ਉਸ ਨੂੰ ਇਨਸਾਫ ਦਵਾਇਆ ਜਾਵੇ, ਉਸਦੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ ਔਰ ਬੱਸ ਵਾਲੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।